ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਬਹੁਤ ਵਧੀਆ ਨੁਕਤਾ ਦੱਸਣ ਜਾ ਰਹੇ ਹਾਂ। ਇਸ ਟਾਈਮ ਦਿੱਲੀ 'ਚ ਕਿਆ, ਹਰ ਜਗ੍ਹਾ ਖਾਂਸੀ ਦੀ ਗੱਲ ਬਹੁਤ ਜ਼ਿਆਦਾ ਚੱਲ ਰਹੀ ਆ। ਬਾਤ ਪਿੱਤ ਖਾਂਸੀ ਜਿਹਨੂੰ ਕਹਿੰਦੇ ਆ, ਉਹ ਚੱਲ ਰਹੀ ਆ, ਬਹੁਤ ਜ਼ਿਆਦਾ ਚੱਲ ਰਹੀ ਆ। ਸਭ ਦੇ ਗਲੇ ਦੁਖਦੇ ਨੇ, ਗਲਿਆਂ 'ਚ ਦਰਦ ਹੁੰਦਾ ਹੈ, ਬਹੁਤ ਜ਼ਿਆਦਾ ਦੁਖੀ ਆ। ਮੈਂ ਕਾਫੀ ਦਿਨ ਦਾ ਸੋਚ ਰਿਹਾ ਸੀ ਕਿ ਇਹ ਨੁਕਤੇ ਨੂੰ ਜ਼ਰੂਰ ਪਾਉਣਾ ਹੈ, ਕਿ ਇਹ ਨੁਕਤਾ ਸਭ ਦੇ ਕੰਮ ਆਉਣ ਵਾਲਾ ਹੈਗਾ। ਜੋ ਕੰਮ ਆਏਗਾ ਭਰਾਵੋ, ਸਰਬੱਤ ਦਾ ਭਲਾ ਹੋਏਗਾ, ਸਰਬੱਤ ਦਾ ਭਲਾ ਹੋਏਗਾ। ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਸਰਬੱਤ ਸਾਡਾ ਵੀ ਭਲਾ ਕਰੇਗਾ, ਸਾਡੇ ਵੀ ਕੰਮ ਆਏਗੀ ਭਲੇ ਵਾਲੀਆਂ ਚੀਜ਼ਾਂ। ਬਸ ਇੰਨੀ ਬੇਨਤੀ ਹੈ ਵੀਰੋ, ਇਹ ਚੈਨਲ ਨੂੰ ਤੁਸੀਂ ਫੋਲੋ ਕਰੋ, ਮੇਰੀ ਵੀਡੀਓ ਨੂੰ ਵੱਧ ਤੇ ਵੱਧ ਲਾਈਕ ਕਰੋ ਤੇ ਵੱਧ ਤੇ ਵੱਧ ਵੀਰੋ ਸ਼ੇਅਰ ਕਰੋ, ਜਿਹੜਾ ਹਰ ਕਿਸੇ ਵੀਰ ਭੈਣ ਭਰਾ ਦੇ ਇਹ ਨੁਕਤਾ ਕੰਮ ਆਵੇ। ਜੇ ਤੁਸੀਂ ਵੱਧ ਤੇ ਵੱਧ ਇਹਨੂੰ ਫੋਲੋ ਕਰੋਗੇ ਤੇ ਬਹੁਤ ਵਧੀਆ ਚੀਜ਼ ਆ। ਵੀਡੀਓ ਨੂੰ ਫੋਲੋ ਕਰੋਗੇ ਤੇ ਵੱਧ ਤੇ ਵੱਧ ਇਹਨੂੰ ਸ਼ੇਅਰ ਕਰਨਾ ਜ਼ਰੂਰ, ਇੰਨਾ ਜ਼ਰੂਰ ਬੇਨਤੀ ਨੂੰ ਮੈਂ ਪ੍ਰਵਾਨ ਕਰਨਾ। ਖਾਂਸੀ ਜਿਹੜੀ ਬਾਤ, ਪਿੱਤ, ਕਫ, ਇਹ ਤਿੰਨੋਂ ਦੀ ਖਾਂਸੀ ਸਾਦ, ਇਹ ਖਾਂਸੀ ਦਾ ਰੋਗ ਜਿਹੜਾ ਨਾ, ਬਹੁਤ ਗਲੇ 'ਚ ਦਰਦ ਹੁੰਦਾ ਹੈ, ਬਹੁਤ ਆਲੇ ਦੁਆਲੇ ਤੇ ਸੁੱਜ ਜਾਂਦਾ ਹੈ। ਬੁੱਢੇ ਬੰਦਿਆਂ ਨੂੰ ਵੀ ਬਹੁਤ ਜ਼ਿਆਦਾ ਹੁੰਦਾ ਹੈ, ਬੁੱਢੇ ਮਨੁੱਖਾਂ ਨੂੰ ਬਹੁਤ ਹੁੰਦਾ ਹੈ ਖਾਂਸੀ ਦਾ ਰੋਗ। ਇਹ ਤੁਹਾਨੂੰ ਮੈਂ ਉਹਦੇ ਬਾਰੇ ਯਤਨ ਦੱਸਣ ਜਾ ਰਿਹਾ। ਤੁਸੀਂ ਯਤਨ ਨੂੰ ਵੀਰੋ ਧਿਆਨ ਨਾਲ ਸੁਣਨਾ, ਇਹਨੂੰ ਧਿਆਨ ਨਾਲ ਆਪਣੇ ਸੇਵ ਕਰ ਲੈਣਾ। ਸੇਵ ਕਰਕੇ ਇਹਨੂੰ ਕਿਸੇ ਦੇ ਵੀ ਕੰਮ ਆ ਜਾਏਗਾ। ਇਹ ਫੋਲੋ ਕਰੋਗੇ ਤੇ ਮੇਰੇ ਚੈਨਲ ਨੂੰ ਤੁਸੀਂ, ਤੁਹਾਡੇ ਕੋਲ ਹਰ ਵਕਤ ਵੀਡੀਓ ਇਹ ਸੇਵ ਰਹੇਗੀ। ਲਵੰਗ ਪੰਜ, ਇਹ ਰੋਗ ਵੱਲ ਆਈਏ ਆਪਾਂ। ਲਵੰਗ ਜਿਹੜੀ ਆ ਪੰਜ ਟੰਕ ਲੈਣਾ, ਕਾਲੀਆਂ ਮਿਰਚਾਂ ਪੰਜ ਟੰਕ ਲੈਣੀਆਂ, ਬਰੇੜੇ ਦਾ ਛਿਲਕਾ ਇਹ ਵੀ ਪੰਜ ਟੰਕ ਲੈਣਾ, ਖੈਰ ਸਾਰ ਇਹ ਵੀ ਪੰਜ ਟੰਕ ਲੈਣਾ। ਇਹ ਸਭ ਨੂੰ ਬਰਾਬਰ ਪੀਸ ਕੇ, ਮਤਲਬ ਬੱਬਲ ਕਾ ਜਿਹੜਾ ਛਿਲਕਾ ਹੁੰਦਾ ਹੈ, ਮਤਲਬ ਕਿੱਕਰ ਦਾ ਜਿਹੜਾ, ਜਿਹਨੂੰ ਫਲੀਆਂ ਲੱਗਦੀਆਂ, ਬੱਬਲ ਕਹਿੰਦੇ ਆ ਉਹਨੂੰ, ਉਹਦਾ ਛਿਲਕਾ ਲੈ ਕੇ ਉਹਨੂੰ ਕਾੜ ਕੇ ਉਹਦੇ ਵਿੱਚ 2 ਰੱਤੀ ਪ੍ਰਮਾਣ ਗੋਲੀ ਬੰਨ੍ਹਣੀ ਆ। ਛੋਟੀ ਜਿਹੀ ਰੱਤੀ ਹੁੰਦੀ ਆ ਉਹ, ਉਹਦੇ ਪ੍ਰਮਾਣ ਗੋਲੀ ਬੰਨ੍ਹਣੀ ਆ। ਇੱਕ ਜਾਂ ਦੋ ਗੋਲੀਆਂ ਰੋਜ਼ ਤੁਸੀਂ ਖਾਣੀਆਂ, 7 ਦਿਨਾਂ ਤੱਕ ਖਾਣੀਆਂ ਵੀਰੋ। ਖਾਂਸੀ ਬਿਲਕੁਲ ਜੜ ਤੇ ਚਲ ਜਾਏਗੀ, ਇਹ ਰੋਗ ਤੇ ਤੁਹਾਨੂੰ ਆਰਾਮ ਆ ਜਾਏਗਾ। ਬਹੁਤ ਵਧੀਆ ਦਵਾਈ ਆ। ਹਰ ਕਿਸੇ ਵੀਰ ਭੈਣ ਭਰਾ ਨੂੰ ਤੁਸੀਂ ਇਹ ਦਵਾਈ ਜ਼ਰੂਰ ਦੱਸਣੀ ਆ, ਕਿਉਂਕਿ ਉਹਨਾਂ ਦਾ ਭਲਾ ਹੋ ਜਾਏ। ਬਹੁਤ ਵਧੀਆ ਦਵਾਈ ਆ, 7 ਦਿਨ ਖਾਣੀ ਆ। ਅੱਛਾ, ਇਹ ਲਵੰਗ ਦੀਆਂ ਗੋਲੀਆਂ ਜਿਹੜੀਆਂ ਨਾ, ਲੁਬਾਨ ਰਾਜ ਦਾ ਲਿਖਿਆ ਹੋਇਆ ਹੈ ਇਹ ਨੁਕਤਾ। ਇਹਨੂੰ ਅੱਗੇ ਪਾਰੇ ਵਾਲੀ ਆ, ਪਾਰੇ ਵਾਲੀ ਦਵਾਈ ਦੇ ਬਾਰੇ ਮੈਂ ਕਿਸੇ ਨੂੰ ਕਹਾਂਗਾ ਨਹੀਂ ਹੈਗਾ ਕਿ ਪਾਰਾ ਹਰ ਕਿਸੇ ਨੂੰ ਮਾਰਨਾ ਨਹੀਂ ਆਉਂਦਾ ਹੈਗਾ, ਕਿਉਂਕਿ ਪਾਰਾ ਪਹਿਲੇ ਜ਼ਮਾਨੇ 'ਚ ਲੋਕੀ ਮਾਰਦੇ ਸੀ ਤੇ ਦੁਬਾਰਾ ਉਹਦੀ ਚਮਕ ਨਹੀਂ ਤੀ ਆਉਂਦੀ। ਅੱਜ ਕੱਲ੍ਹ ਪਾਰਾ ਮਾਰਿਆ ਉਹਦੀ ਚਮਕ ਆ ਜਾਂਦੀ ਆ, ਉਹ ਨਹੀਂ ਮੈਂ ਦੱਸਾਂਗਾ ਤੁਹਾਨੂੰ, ਕਿਉਂਕਿ ਉਹ ਫਾਇਦਾ ਕੋਈ ਨਹੀਂ ਹੈਗਾ ਦੱਸਣ ਦਾ। ਬਸ ਇੰਨੀ ਬੇਨਤੀ ਆ, ਤੁਸੀਂ ਪ੍ਰਵਾਨ ਕਰਨੀ ਆ। ਖਾਸ ਬੇਨਤੀ ਇੱਕ ਹੋਰ ਹੈਗੀ ਆ, ਜਿਹੜੀ ਮੈਂ ਹਮੇਸ਼ਾ ਤੁਹਾਨੂੰ ਦੱਸਦਾ ਵੀ ਕਿਸੇ ਵੀਰ ਭੈਣ ਭਰਾ ਦੇ ਪਿੱਤੇ ਦੇ ਵਿੱਚ ਪੱਥਰੀਆਂ ਹੋਣ, ਪਿੱਤਾ ਨਹੀਂ ਕਢਾਉਣਾ ਵੀਰੋ, ਪਿੱਤੇ ਦੀ ਪੱਥਰੀ ਦੀ ਦਵਾਈ ਸਾਡੇ ਕੋਲੋਂ ਮੰਗਾ ਸਕਦਾ ਹੈ। ਜਾਂ ਰਸੌਲੀਆਂ ਹੋਣ ਜਾਂ ਗਿਲਟੀਆਂ ਹੋਣੀਆਂ, ਅਲੱਗ-ਅਲੱਗ ਦਵਾਈ ਆ ਹਰ ਚੀਜ਼ਾਂ ਦੀ, ਉਹ ਦਵਾਈ ਸਾਡੇ ਕੋਲ ਮੰਗਾ ਕੇ ਖਾ ਸਕਦਾ ਵੀਰੋ। ਨਾ ਪੱਥਰੀਆਂ ਰਹਿਣਗੀਆਂ ਤੇ ਨਾ ਹੀ ਤੁਹਾਡੇ ਗਿਲਟੀਆਂ ਰਹਿਣਗੀਆਂ। ਗਿਲਟੀਆਂ ਔਰ ਪੱਥਰੀਆਂ ਨੂੰ ਬਹੁਤ ਜਲਦੀ ਆਰਾਮ ਆਉਂਦਾ, 1 ਔਰ 2 ਮਹੀਨੇ ਦੇ ਵਿੱਚ ਆਰਾਮ ਆ ਜਾਂਦਾ। ਜਿੰਨੀ ਮਰਜ਼ੀ ਵੱਡੀ ਰਸੌਲੀ ਹੋਵੇ, ਖਤਮ ਹੋ ਜਾਂਦੀ ਹੈ। ਬਸ ਇੰਨੀ ਬੇਨਤੀ ਹੈ ਵੀਰੋ, ਇਹਨੂੰ ਫੋਲੋ ਕਰ ਲਓ, ਵੱਧ ਤੇ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।